ਗੁਰਮੁਖੋ, ਸਾਡੇ ਘਰੇ ਨਾ ਜੇ ਸਾਡੇ ਪਿਤਾ ਦੇ ਉੱਪਰ, ਘਰ ਦੇ ਦੁਨਿਆਵੀ ਤੌਰ ਤੇ ਪਿਤਾ, ਸਾਡੇ ਬਾਪੂ ਦੇ ਜਾਂ ਸਾਡੀ ਮਾਤਾ ਦੇ ਜਾਂ ਸਾਡੇ ਭਰਾ ਦੇ ਕੋਈ ਲੜਾਈ ਝਗੜੇ ਦੇ ਵਿੱਚ ਕੋਈ ਮੂੰਹ ਦੇ ਉੱਤੇ, ਮੁੱਖ ਦੇ ਉੱਪਰ ਚਪੇੜ ਮਾਰ ਦੇਵੇ, ਦੂਸਰਾ ਉਹਦੀ ਵੀਡੀਓ ਬਣਾ ਲਵੇ, ਤਾਂ ਅਸੀਂ ਉਹ ਵੀਡੀਓ ਨੂੰ ਡਿਲੀਟ ਕਰਾਉਣ ਲਈ ਅਸੀਂ ਲੱਖਾਂ ਰੁਪਏ ਖਰਚ ਸਕਦੇ ਹਾਂ। ਕਿਉਂ? ਸਾਡੇ ਬਾਪੂ ਦੀ ਇੱਜ਼ਤ ਦਾ ਮਸਲਾ ਹੈ, ਸਾਡੀ ਮਾਂ ਦੀ ਚੁੰਨੀ ਦਾ ਮਸਲਾ, ਮੇਰੇ ਭਰਾ ਦੀ ਇੱਜ਼ਤ ਦਾ ਮਸਲਾ ਹੈ। ਗੁਰਮੁਖੋ, ਜਦ ਗੱਲ ਧਰਮ ਦੀ ਆ ਜਾਂਦੀ ਹੈ, ਧਰਮ ਦੀ ਗੱਲ ਆ ਜਾਂਦੀ ਹੈ, ਜਦੋਂ ਕੋਈ ਸਿਰ ਫਿਰਿਆ ਸਮਾਜ ਦੇ ਵਿੱਚ ਅੱਗ ਲਾਉਣ ਲਈ ਗੁਰੂ ਦੀ ਬੇਅਦਬੀ ਕਰ ਦਿੰਦਾ ਹੈ ਗੁਰਮੁਖੋ, ਉਹ ਬੇਅਦਬੀ ਸਾਡੇ ਮੋਬਾਈਲ ਦੇ ਉੱਪਰ ਆ ਜਾਂਦੀ ਹੈ। ਜਦੋਂ ਸਾਡੇ ਮੋਬਾਈਲ ਦੇ ਉੱਪਰ ਆ ਜਾਂਦੀ ਹੈ ਗੁਰਮੁਖੋ, ਅਸੀਂ ਬਿਨ ਵੇਖੇ ਸੌਆਂ ਦੀ ਗਿਣਤੀ ਦੇ ਵਿੱਚ ਅਸੀਂ ਗਰੁੱਪਾਂ ਵਿੱਚ ਪਾ ਕੇ ਅੱਗੇ ਸ਼ੇਅਰ ਕਰਦੇ ਹਾਂ ਕਿ ਮੇਰੇ ਪਿਤਾ ਦੀ, ਮੇਰੇ ਗੁਰੂ ਦੀ ਬੇਅਦਬੀ ਹੁੰਦੀ, ਤੁਸੀਂ ਵੀ ਵੇਖੋ, ਵੇਖੋ। ਸਾਡੇ ਘਰ ਵਾਲੇ ਪਿਤਾ ਦੀ ਸਾਤੋਂ ਬੇਅਦਬੀ, ਮੂੰਹ ਤੇ ਚਪੇੜ ਨੂੰ ਅਸੀਂ ਗੁਰਮੁਖੋ ਡਿਲੀਟ ਕਰਾਇਆ, ਲੱਖਾਂ ਰੁਪਏ ਸਮਝੌਤੇ ਦੇ ਕੇ, ਥਾਣਿਆਂ ਦੇ ਵਿੱਚ ਰਪਟਾਂ ਕਰਾ ਕੇ। ਪਰ ਜਦੋਂ ਮੇਰੇ ਗੁਰੂ ਦੀ ਇੱਜ਼ਤ ਦੀ ਗੱਲ ਆ ਜਾਂਦੀ ਹੈ ਗੁਰਮੁਖੋ, ਅਸੀਂ ਲੱਖਾਂ ਦੀ ਗਿਣਤੀ ਦੇ ਵਿੱਚ ਵਿਊ ਲੈਣ ਦੇ ਲਈ ਅਸੀਂ ਬੇਅਦਬੀਆਂ ਨੂੰ ਸ਼ੇਅਰ ਕਰ ਦਿੰਦੇ ਹਾਂ। ਫਿਰ ਅਸੀਂ ਧਰਮੀ ਬਣ ਜਾਂਦੇ ਹਾਂ, ਫਿਰ ਧਰਮੀ ਬਣਦੇ ਹਾਂ। ਜਦੋਂ ਸਾਡੇ ਗੁਰੂ ਦੀ ਪੱਤ ਅਸੀਂ ਲੱਖਾਂ ਮੋਬਾਈਲਾਂ ਦੇ ਵਿੱਚ ਤੋੜ ਦਿੰਦੇ ਹਾਂ ਵੀ ਆ ਵੇਖੋ, ਤਾਂ ਗੁਰਮੁਖੋ ਉਹੀ ਸ਼ਰਾਰਤੀ ਅਨਸਰ ਬੈਠ ਕੇ ਵੇਖ ਕੇ ਹੱਸਦੇ ਨੇ। ਸਿੱਖਾਂ ਦੀ ਛਵੀ ਵਿਗਾੜਨ ਦੇ ਲਈ ਗੁਰਮੁਖੋ ਅਸੀਂ ਸੋਚਦੇ ਨਹੀਂ, ਵਿਚਾਰਦੇ ਨਹੀਂ। ਸਾਨੂੰ ਅੱਗੇ ਸ਼ੇਅਰ ਕਰਨ ਤੋਂ ਪਹਿਲਾਂ ਮੌਤ ਕਿਉਂ ਨਹੀਂ ਆ ਜਾਂਦੀ? ਕਿਉਂ ਨਹੀਂ ਮੌਤ ਆ ਜਾਂਦੀ? ਕਿਹਦੀ ਬੇਇੱਜ਼ਤੀ ਨੂੰ ਤੁਸੀਂ ਸ਼ੇਅਰ ਕਰਦੇ ਹੋ? ਕਿਹਦੀ ਬੇਅਦਬੀ ਨੂੰ ਸ਼ੇਅਰ ਕਰ ਰਹੇ ਹੋ ਤੁਸੀਂ? ਕਦੋਂ ਸਾਡੀਆਂ ਨੇਤਰਾਂ ਦੇ ਵਿੱਚ, ਅੱਖਾਂ ਦੇ ਵਿੱਚ ਬਰਾਗ ਦਾ ਜਲ ਹੁੰਦਾ ਹੈ ਗੁਰਮੁਖੋ ਬੇਅਦਬੀ ਨੂੰ ਵੇਖ ਕੇ। ਉਲਟਾ ਅਸੀਂ ਆਪਣੀ ਵੀਡੀਓ ਨੂੰ ਵਾਇਰਲ ਕਹਿੰਦੇ ਹਾਂ, ਵਾਇਰਲ ਹੋ ਗਈ। ਮਾਫ ਕਰਨਾ ਸਾਧ ਸੰਗਤ ਜੀ, ਇਹ ਨਿਰਮਲ ਕਰਮ ਨਹੀਂ, ਇਹ ਖਾਲਸ ਨਹੀਂ, ਇਹ ਸ਼ੁੱਧ ਨਹੀਂ, ਇਹ ਸਾਡੇ ਵਿੱਚ ਵੀ ਮਿਲਾਵਟ ਆ ਗਈ ਹੈ। ਕਿਉਂਕਿ ਅਸੀਂ ਦੂਸਰੇ ਦੀਆਂ ਤਰੁੱਟੀਆਂ ਦੇਖ ਕੇ, ਦੂਸਰੇ ਦੀਆਂ ਕਮੀਆਂ ਵੇਖ ਕੇ ਹੀ ਪੰਥ ਧਰਮੀ ਬਣਦੇ ਜਾਂਦੇ ਹਾਂ।
ਦੂਸਰੇ ਦੇ ਵਿੱਚ ਤਰੁੱਟੀਆਂ ਕੱਢਣ ਲਈ, ਖਾਮੀਆਂ ਕੱਢਣ ਲਈ ਅਸੀਂ ਸਵੇਰੇ ਗੁਰਮੁਖ ਤਿਆਰ ਹੋ ਕੇ ਚੰਗੇ ਬਸਤਰ ਪਾ ਕੇ ਨਿਕਲਦੇ ਹਾਂ। ਫਿਰ ਤਰੁੱਟੀਆਂ ਨੂੰ ਮੋਬਾਈਲ ਦੇ ਉੱਤੇ ਸ਼ੇਅਰ ਕੀਤਾ ਜਾਂਦਾ ਹੈ ਗੁਰਮੁਖੋ। ਧਰਮ ਜੋੜਦਾ ਹੈ ਗੁਰਮੁਖੋ, ਤੋੜਦਾ ਨਹੀਂ, ਨਹੀਂ ਤੋੜਦਾ। ਗੁਰੂ ਘਰਾਂ ਦੇ ਵਿੱਚ ਆਨੰਦ ਕਾਰਜ ਹੁੰਦੇ ਨੇ, ਜੋੜੀਆਂ ਬਣਦੀਆਂ ਨੇ ਗੁਰਮੁਖੋ, ਜੋੜੀਆਂ ਬਣਦੀਆਂ ਨੇ। ਕਦੇ ਗੁਰੂ ਘਰਾਂ ਦੇ ਵਿੱਚ ਕਦੇ ਤਲਾਕ ਹੁੰਦੇ ਵੇਖੇ ਨੇ? ਕੋਈ ਪਿੰਡ ਦੇ ਵਿੱਚ ਚੋਰੀ ਹੋ ਜਾਵੇ, ਅਸੀਂ ਨੇਮ ਚੱਕਣ ਤੱਕ ਗੁਰਮੁਖੋ ਗੁਰੂ ਦਾ ਸਹਾਰਾ ਲੈਂਦੇ ਹਾਂ। ਉਹਨਾਂ ਚੋਂ ਇੱਕ ਤਾਂ ਝੂਠਾ ਹੁੰਦਾ ਹੈ। ਸਾਨੂੰ ਪਤਾ ਹੈ ਵੀ ਜੇ ਦੋਨੇ ਜਾਣੇ ਨੇਮ ਕਰਦੇ ਨੇ, ਗੁਰੂ ਦੀ ਹਜ਼ੂਰੀ ਵਿੱਚ ਜਾ ਕੇ ਸੱਚੇ ਬਣਦੇ ਨੇ ਗੁਰਮੁਖੋ, ਇੱਕ ਤਾਂ ਝੂਠਾ ਹੈ। ਗੁਰੂ ਦੇ ਦਰ ਤੇ ਜਾ ਕੇ ਝੂਠ ਬੋਲਣਾ ਗੁਰਮੁਖੋ, ਦਰ ਤੇ ਕੀ, ਉਹ ਹਰ ਪਲ ਹਰ ਸਵਾਸ ਤੁਹਾਡੇ ਵੱਲ ਨਜ਼ਰ ਰੱਖਦਾ ਹੈ ਕਿ ਮਾੜਾ ਕੌਣ ਕਰਦਾ, ਚੰਗਾ ਕੌਣ ਕਰਦਾ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ।